ਆਹ ਇੰਜੈਕਸ਼ਨ ਹਰ ਇੱਕ ਪਸ਼ੂ ਪਾਲਕ ਦੇ ਘਰ ਲਾਜ਼ਮੀ ਚਾਹੀਦਾ, vitamin A, D three, E and H। ਜਿਸ ਤਰ੍ਹਾਂ ਹੁਣ ਕਈ ਵਾਰ ਕੱਟੀਆਂ ਦੇ ਵਾਲ, ਮੱਝਾਂ ਦੇ ਵਾਲ ਝੜ ਜਾਂਦੇ ਨੇ, ਤਾਂ ਤੁਸੀਂ ਇਹ ਇੱਕ ਐਮ ਐਲ ਪਰ ਕੁਆਂਟਲ ਦੇ ਹਿਸਾਬ ਨਾਲ ਤੁਸੀਂ ਲਾ ਦਿਓ। ਫਰਜ਼ ਕਰੋ ਤੁਹਾਡਾ ਪਸ਼ੂ ਪੰਜ ਕੁਆਂਟਲ ਦਾ, ਤਾਂ ਇਹ ਪੰਜ ਐਮ ਐਲ ਲੱਗੂਗਾ। ਰਿਪੀਟ ਤੁਸੀਂ ਹਫ਼ਤੇ ਬਾਅਦ ਕਰਨਾ, ਹਫ਼ਤੇ ਤੋਂ ਪਹਿਲਾਂ ਹੀ ਲਾਉਣਾ। ਇੱਕ ਵਾਰ ਪੰਜ ਐਮ ਐਲ ਲਾ ਕੇ ਫਿਰ ਤੁਸੀਂ ਹਫ਼ਤੇ ਬਾਅਦ ਇਹਦਾ ਯੂਜ਼ ਕਰ ਸਕਦੇ ਹੋ। ਅਤੇ ਤਿੰਨ ਕੁ ਇੰਜੈਕਸ਼ਨ ਪਸ਼ੂ ਦੇ ਲਾ ਦਿਓ ਤੁਸੀਂ, ਤੁਸੀਂ ਪਿੰਡੇ 'ਚ ਚਮਕ ਦੇਖਿਓ। ਜੇ ਵਾਲ ਝੜਦੇ ਨੇ, ਵਾਲ ਝੜਨ ਦੇ ਹਟ ਜੂਗੇ, ਹਟ ਜਾਣਗੇ। ਪਸ਼ੂ ਲਿਫਾਫੇ ਖਾਂਦਾ, ਇੱਕ ਦੂਜੇ ਦਾ ਮੂਤ ਪੀਂਦਾ, ਸਾਰੀਆਂ ਪ੍ਰੋਬਲਮ ਜਿਹੜੀਆਂ ਤੁਹਾਡੀਆਂ ਸਾਰੀਆਂ ਇਹ ਦੂਰ ਕਰ ਦਿੰਦਾ। ਜਿਸ ਤਰ੍ਹਾਂ ਹੁਣ ਆਪਣੀਆਂ ਵੱਡੀਆਂ ਕੱਟੀਆਂ ਹੁੰਦੀਆਂ, ਉਹਨਾਂ 'ਚ ਮਿਨਰਲਸ ਦੀ ਘਾਟ ਕਰਕੇ ਬੱਚੇਦਾਨੀ ਆ ਜਿਹੜੀ, ਉਹਦੀ ਗਰੋਥ ਰੁਕ ਜਾਂਦੀ ਹੈ, ਕਮਜ਼ੋਰ ਰਹਿ ਜਾਂਦੀ ਆ। ਆਪਾਂ ਪ੍ਰੋਟੀਨ ਵੀ ਬਥੇਰਾ ਪਾ ਕੇ ਦੇਖ ਲਿਆ, ਪਰ ਫਿਰ ਵੀ ਜੇ ਉਹਦੀ ਬੱਚੇਦਾਨੀ ਦੀ ਗਰੋਥ ਨਹੀਂ ਹੁੰਦੀ, ਤੁਸੀਂ ਇਹ ਇੰਜੈਕਸ਼ਨ ਆ ਜਿਹੜਾ ਚਾਰ ਪੰਜ ਐਮ ਐਲ ਗੱਭਣ ਹੋਣ ਵਾਲੀਆਂ ਕੱਟੀਆਂ ਦੇ ਲਾ ਦਿਓ ਹਫ਼ਤੇ ਹਫ਼ਤੇ ਬਾਅਦ, ਅਤੇ ਤੁਹਾਡੇ ਜਿਹੜੀ ਕੱਟੀਆਂ ਦੀ ਜਾਂ ਬੱਚਿਆਂ ਦੀ ਬੱਚੇਦਾਨੀ ਜਿਹੜੀ ਕਮਜ਼ੋਰੀ ਹੋਊਗੀ, ਸਾਰੀ ਦੂਰ ਕਰ ਦੂਗਾ। ਜਿੱਦਾਂ ਕੋਈ ਆਪਣਾ ਪਸ਼ੂ ਆਪਾਂ ਨੂੰ ਇੱਦਾਂ ਲੱਗਦਾ ਵੀ ਇਹ ਕਮਜ਼ੋਰ ਜਿਹਾ, ਕੋਈ ਪਿੰਡੇ ਪਰ ਸ਼ਾਈਨਿੰਗ ਜਿਹੀ ਨਹੀਂ ਹੈਗੀ, ਤਾਂ ਤੁਸੀਂ ਉਹ ਪਸ਼ੂ 'ਤੇ ਵੀ ਲਾ ਸਕਦੇ ਹੋ। ਪਿੰਡੇ 'ਤੇ ਸ਼ਾਈਨਿੰਗ ਲਿਆ ਦੂਗਾ, ਚਮਕਣ ਲਾ ਦੂਗਾ ਪਿੰਡੇ ਨੂੰ, ਅਤੇ ਤੁਹਾਡਾ ਪਸ਼ੂ ਆ ਜਿਹੜਾ ਉਹਦੇ ਜਿਹੜੀ ਮਿਨਰਲਸ ਦੀ ਘਾਟ ਹੋਊਗੀ, ਉਹ ਵੀ ਉਹਦੀ ਦੂਰ ਹੋ ਜਾਊਗੀ। ਜਿਸ ਤਰ੍ਹਾਂ ਮੂਤ ਪੀਣ ਵਾਲਾ, ਖੁਰਲੀਆਂ ਚੱਟਦੇ ਆ ਪਸ਼ੂ, ਜੀਭਾਂ ਕੱਢੀ ਜਾਂਦੇ ਨੇ, ਲਿਫਾਫੇ ਖਾਂਦੇ ਨੇ, ਸਾਰੀਆਂ ਇਹ ਜਿਹੜੀਆਂ ਦਿੱਕਤਾਂ ਸਾਰੀਆਂ ਦੂਰ ਕਰ ਦੂ।